ਨਹੀਂ ਇਸ ਕਰਕੇ ਗੁਰੂ ਜੀ ਆਖਿਓ ਇਹ ਜਿਹੜੀ ਬਾਣੀ ਆ ਬਹੁਤ ਬਰੀਕ ਸਾਡੀ ਸਮਝ ਤੋਂ ਪਰ ਇਹਦੀ ਗੱਲ ਹੈ ਪਰ ਅਰਦਾਸ ਕਰਕੇ ਮੰਨਕਾ ਸੂਖਸ਼ਮ ਮਾਤ੍ਰਵੀ ਥੋੜੇ ਥੋੜੇ ਜੀ ਸਮੇਂ ਸੰਗ ਮਰਦਿਓਗੇ ਸਾਡੀ ਜੀ ਦੀ ਵਿੱਚ ਅਨੰਦ ਬਣੇਗਾ ਆਓ ਸਾਧ ਸੰਗ ਜੀ ਚੌਕੀ ਲਾਹ ਕਿ ਜਿਹੜੀ ਨਾਮ ਹਰਿ ਤੀਰ ਦੇ ਨਾਮ ਕਿ ਜਿੰਨਾ ਚਿਰ ਬੰਦੇ ਦਾ ਵਿਆਹ ਨਹੀਂ ਹੁੰਦਾ ਜਾਂ ਬੱਚੇ-ਵੱਛੇ ਦਾ ਵਿਆਹ ਨਹੀਂ ਹੁੰਦਾ ਉਨਾਂ ਚਿਰ ਵਿਆਹ ਦੇ ਵਿਚਾਰ ਚੱਲਦੇ ਰਹਿੰਦੇ ਨੇ। ਐਦਾਂ ਹੋਊਗਾ, ਐਦਾਂ ਹੋਊਗਾ, ਇੱਥੇ ਕਰਾਂਗੇ, ਉੱਦਾਂ ਦੇਖਾਂਗੇ। ਕਿੰਨੇ ਵਿਚਾਰ ਚੱਲਦੇ ਨੇ ਸਾਦਸਨ ਨੇ। ਤੇ ਜਿਸ ਦਿਨ ਆਮਦੀਆਂ ਵਿਚਾਰ ਬੰਦ। ਮਨ ਟਿਕਦਾ ਹੈ, ਮਨ ਸੈਤੰਥ ਹੁੰਦਾ ਹੈ। ਹਾਲਾਂਕਿ ਇੱਕ ਪੱਖ دنیਵੀ ਹੈ ਤੇ ਇੱਕ ਪੱਖ ਪਰਮਾਰਥੀ ਹੈ। ਮੈਂ ਦੁਨੀਆਵੀ ਦੁਨੀਆਵੀ ਤੁਹਾਨੂੰ ਥੋੜਾ ਥੋੜਾ ਬੇਨਤੀ ਕਰੀ ਜਾਣਾ ਜਦੋਂ ਪਰਮਾਰਥ ਵਾਲੀ ਗੱਲ ਸ਼ੁਰੂ ਕਰੋ ਕਿ ਉਹਨੂੰ ਸਮਾਂ ਚਾਹੀਦਾ ਹੁੰਦਾ ਹੈ ਲੰਮਾ ਉਹਦੇ ਵਿੱਚ ਸਮੇਂ ਦੀਆਂ پابਨੀਆਂ ਨਹੀਂ ਹੋਣੇ ਚਾਹੀਦੀ ਜਦੋਂ ਰੱਬ ਦੀ ਗੱਲ ਕਰਨੀ ਫਿਰ ਸਮੇਂ ਨੂੰ ਛੱਡ ਕੇ ਕਰਨੀ ਪਈ ਵੀ ਉਹ ਫਿਰ ਜਿੰਨਾ ਟਾਈਮ ਮਰਜੀ ਲੱਗੇ ਪਰ ਆਪਾਂ ਹੁਣ ਸਾਰੇ ਜੁੜੇ ਆ ਸਾਰਿਆਂ ਦੇ ਪੂਰਨ ਨੇ ਆਏ ਦਵੇ ਖਾਣਾ ਖਾਣੇ ਇਹ ਤਾਂ ਕਿਤੇ ਘਰ ਦੇ ਵਿੱਚ ਬੱਗੇ ਹੋਣ ਜਿੱਥੇ ਦੋ ਚਾਰ ਦਸ ਜੀ ਬੈਠਿਆ ਉਹਨਾਂ ਨੂੰ ਪਤਾ ਨਹੀਂ ਜਾਣਾ ਉਹਨਾਂ ਕਿਤੇ ਹੈ ਨਾ ਨਹੀਂ ਇੱਥੇ ਰਹਿਣਾ ਇੱਕ ਤੇ ਹੋਰ ਬੇਨਤੀ ਹੈ ਹਰ ਚੌਥੜੀ ਨਾਮ ਮਨ ਸਹਿਜ ਪਿਆ ਕਦੋਂ ਸਹਿਜ ਆਇਆ ਜਦੋਂ ਹਰ ਪਾਇਆ ਬਲਰਾਮ ਜੀ ਜਦੋਂ ਨਹੀਂ ਮਿਲ ਗਿਆ ਗੁਰੂ ਸਹਿਜ ਆਉਣਾ ਪਹਿਲਾਂ ਕਿੱਥੇ ਆਇਆ ਹਰ ਚੌਥੜੀ ਨਾਮ ਮਨ ਸਹਿਜ ਪਿਆ ਹਰ ਪਾਇਆ ਬਲਰਾਮ ਜੀਓ ਗੁਰੂ ਮੰਗਲੇ ਆਸ ਪਾਏ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ ਅਮੀਖਾ ਲਾਇਆ ਮੇਰੇ ਪ੍ਰਭ ਪਾਇਆ ਅਨੰਦ ਮੰਡ ਬਲਾਈ ਮਨ ਚਿੰਦਿਆ ਫਲ ਪਾਇਆ ਸੁਆਮੀ ਹਰ ਨਾਮ ਵਜੀ ਵਧਾਈ ਕਦੋਂ ਵਧਾਈ ਦਿੰਦੇ ਆਪਿਆ ਇਹ ਸਵਿਆਸ ਸੰਪੂਰਨ ਹੁੰਦਾ ਜਦੋਂ ਲਾਮਨ ਸੰਪੂਰਨ ਹੁੰਦੀਆਂ ਹਰ ਪ੍ਰਭ ਠਾਕੁਰ ਕਾਜ ਚਾਇਆ ਤਨ ਹਿਰਦੈ ਨਾਮ ਵਿਗਾਸੀ ਇਹ ਉਹ ਕਾਰਜ ਹੈ ਇਹ ਉਹ ਵਿਆਹ ਹੈ ਜਿਹਦੇ ਨਾਲ ਨਾਮ ਚੱਲਦਾ ਅਖਰ ਸਤ ਨਾਮ ਸ੍ਰੀ ਵਾਹਿ ਜਿਹਦੇ ਵਿੱਚ ਸਤ ਨਾਮ ਚੱਲ ਪਵੇ ਇੱਕ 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 ਮਿਸ਼ਾ ਸੰਾਸਤ ਹਾਸਲ ਹੋ ਜੇ ਜਦੋਂ ਵਿਆਹ ਇਹ ਨਾਲ ਤਾਂ ਪਤੀ ਪਤਨੀ ਇੱਕ ਹੋ ਜਾਂਦੇ ਜਦੋਂ ਚਾਰ ਲਾਣ ਹੋ ਜਾਂਦੀਆਂ ਚੌਥੀ ਨਾਮ ਦਾ ਮਤਲਬ ਰੱਬ ਨਾਲ ਇੱਕ ਮਿਕ ਹੋ ਜਾਣਾ ਇੱਕ ਮਿਸ਼ਾ ਹਾਸਲ ਕਰ ਲੈਣੀ ਜਦ ਨਾਮ ਬੋਲੇ ਚੌਥੀ ਲਾਵੇਂ ਹਰ ਪਾਇਆ ਪ੍ਰਭ ਅਬ ਨਾਸੀ ਹਰ ਪਾਇਆ ਪ੍ਰਭ ਹੁਣ ਅਬ ਨਾਸੀ ਕੀ ਹੁੰਦਾ ਜਿਹੜਾ ਨਾਸ਼ ਹੁੰਦਾ ਜਿਹੜਾ ਖਤਮ ਨਹੀਂ ਹੁੰਦਾ ਉਸ ਨੂੰ ਆਖਿਆ ਜਦ ਨਾਨਕ ਬੋਲੇ ਚੌਥੀ ਲਾਵੇ ਹਰ ਪਾਇਆ ਪ੍ਰਭ ਅਬ ਨਾਸੀ ਕਿੰਨੀ ਖੁਸ਼ੀ ਹੋਈ ਹੋਏਗੀ ਜਦ ਗੁਰੂ ਨਾਨਕ ਦੇਵ ਮਹਾਰਾਜ ਦਾ ਵਿਆਸੰ ਪੂਰਨ ਹੋਇਆ ਏੰਦਾ ਹੀ ਕਹਿੰਦੇ ਉਹਨਾਂ ਕੇ ਸਾਡੇ ਮਹਾਰਾਜ ਤਾਂ ਨੋਂ ਢਾਈ ਹੋਏ ਓ ਮਾਤਾ ਜੀ ਸਲੱਖਣੀ ਜੀ ਓ ਮਾਤਾ ਕਿੱਦਾਂ ਉਹਨਾਂ ਨੂੰ ਵਧਾਈਆਂ ਮਿਲਦੀਆਂ ਹੋਣਗੀਆਂ ਭੈਣੇ ਤੇਰਾ ਵਿਆਹ ਹੋਇਆ ਕੀ ਦੇ ਨਾਲ ਸਭ ਤੋਂ ਸ਼ਰੋਗ ਨਹੀਂ ਸਭ ਤੋਂ ਮੁੱਚੇ ਹੁਣ ਅੱਖ ਜਿਨੂੰ ਕਹਿੰਦੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਮਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰੇ ਓ ਗੁਰੂ ਇੱਥੇ ਕਿਸੇ ਦਾ ਪਤੀ ਸੋਹਣਾ ਹੋਵੇ ਨਾ ਉਹ ਨੂੰ ਬੀਬੀਆਂ ਭੇਹਾਂ ਕਹਿੰਦੀਆਂ ਜਾ ਕੇ ਕਹਿੰਦੀਆਂ ਨਿੱਤ ਰਤਨ ਆ ਰਿਹਾ ਕਿੰਨਾ ਸੋਹਣਾ ਤੇ ਉਹ ਗੁਰੂ ਨਾਨਕ ਜਦੋਂ ਚੜ੍ਹੇ ਹੋਣਗੇ ਜਾਂ ਕਿੱਦਾਂ ਜਾ ਕੇ ਉੱਥੇ ਪ੍ਰਕਾਸ਼ ਹੋਣਾ ਹੁੰਦਾ ਸੋ ਗੁਰੂ ਪਿਆਰਿਓ ਐਸੇ ਨੇ ਇਹ ਨਾਨਕ ਦੇ ਬਾਣੀ ਆਓ ਸਾਥ ਸੰਗਤ ਜੀ ਪੜ੍ਹੀਏ ਅੱਜ ਚੌਥੀ ਦੀ ਬਾਣੀ ਕਿੰਨੀ ਖੰਡ ਪਈ ਵੇਗੀ ਜਦ ਗੁਰੂ ਨਾਨਕ ਦੇਵ ਜੀ ਦੇ ਨਾਲ ਵਿਆਹ ਸੰਪੂਰਨ ਹੋਇਆ ਅਰਥਕਣੀ ਲਾਣ ਮਨ ਸਹਿਜ ਪੈ ਅੱਜ ਵੀ ਉਹ ਵਿਆਹ ਨੂੰ ਮਹਿਸੂਸ ਕੀਤਾ ਦੰਦਸਨ ਕਰਦੇ ਵਿਆਹ ਨੂੰ ਦਾ ਮਤਲਬ ਉਹਨਾਂ ਮਹਿਸੂਸ ਕਰਨਾ ਤੇ ਮਹਿਸੂਸ ਕਿੰਨੇ ਕਰਨਾ ਆਪਣੇ ਬੱਚਿਆਂ ਨੂੰ ਨਾਮ ਸਿਖਾਉਣਾ ਇਹ ਲੜੀ ਹੈ ਨਹੀਂ ਪੁਰੀਆਂ ਇਸ ਕਰਕੇ ਪੁਰਖੀਆਂ ਨੇ ਕਿੱਕ ਤੋਂ ਕੱਟ ਸਾਡੇ ਬੱਚਾ ਨੂੰ ਪਤਾ ਲੱਗੇ ਸਾਡੇ ਗੁਰੂਆਂ ਨੇ ਇੰਦਾ ਬਿਆਹ ਕਰਾਇਆ ਸਾਨੂੰ ਵੇਖੋ ਗੁਰੂ ਨਾਨਕ ਦੇਵ ਜੀ ਐਸੇ ਗੁਰੂ ਆ ਜਿਨ੍ਹਾਂ ਨੇ ਆਪ ਹਲ ਵਾ ਕੇ ਲੋਕਾਂ ਨੂੰ ਦੱਸਿਆ ਇੰਦਾ ਹਲ ਹੋਣਾ ਹੈ ਆਪ 13-13 ਤੋਲ ਕੇ ਸਿੱਖਣ ਨੂੰ ਆਖਿਆ ਇੰਦਾ ਵਪਾਰ ਵੀ ਕਰਨਾ ਤੁਸੀਂ ਆਪ ਲੰਗਰ ਲਾ ਕੇ ਦੱਸਿਆ ਇੰਦਾ ਲੋਕਾਂ ਨੂੰ ਮੰਨਰ ਕਿ ਸ਼ਕੋਣਾ ਤੁਸੀਂ ਅੱਜ ਪੂਰੀ ਦੁਨੀਆ ਪੰਜਾਬ ਵੱਲੇ ਵੇਖਦੀ ਹੈ ਸਾਦਿਕ ਦਿੱਕੇ ਨੂੰ ਕੋਈ ਪ੍ਰੋਬਲਮ ਨਹੀਂ ਪੰਜਾਬੀ ਦੇ ਪਹੁੰਚ ਜਾਂਦੇ ਸੀਗੇ ਹਰ ਥਾਂ ਤੇ ਅੱਜ ਕਿੰਨੇ ਕਾਇਮੇ ਟਰੱਕ ਬਰਕਰਾਰ ਕੇ ਪਰ ਉਹ ਆ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਗੁਰੂ ਨਾਨਕ ਜੀ ਨਹੀਂ ਹੈ ਆਪ ਕੋ ਸਤਨਾਮ ਸ੍ਰੀ ਵਾਹਿਗੁਰੂ ਇਹ ਬਰਕਰਾਰ ਦਾ ਗੁਰੂ ਨਾਨਕ ਦੇਵ ਜੀ ਨੇ ਝੋਲੀ ਚ ਪਾਈਆਂ ਜਿਹਦੀਆਂ ਝੋਲੀਆਂ ਗੁਰੂ ਨਾਨਕ ਜੀ ਨੇ ਭਰੀਆਂ ਉਹਨੂੰ ਕਦੇ ਕੋਈ ਘਰ ਆ ਨਹੀਂ ਸਕਦਾ ਮਾਰ ਨਹੀਂ ਸਕਦਾ ਇਸ ਕਰਕੇ ਸਾਧ ਸੰਗਤ ਜੀ ਤਾਂ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਹਰੇਕ ਉਹ ਕਾਰਜ ਕੀਤਾ ਜਿਹੜਾ ਜਿਹੜਾ ਉਹਨਾਂ ਨੇ ਆਪਣੇ ਪੁੱੁਰ ਸਿੱਖਾਂ ਨੂੰ ਕਰਾਉਣਾ ਸੀ ਆਪਣੇ ਸਿੱਖਾਂ ਨੂੰ ਅਮ੍ਰਿਤੇਵਿ ਸਾਹੀ ਸੁਣਨਾ ਹੁੰਨਾ ਕਿੰਦੇ ਕੋਈ ਮਾਈ ਗਈ ਕਿਸੇ ਬਾਬਾ ਜੀ ਕੋਲ ਜਾ ਕੇ ਕਹਿਣ ਲਈ ਕਿ ਬਾਬਾ ਜੀ ਬਾਬਾ ਜੀ ਆ ਮੇਰਾ ਬੱਚਾ ਗੋੜ ਸੁਣਾਉ ਨਹੀਂ ਹਟਦਾ ਇਹਨੂੰ ਮਨਾ ਕਰੋ ਬਾਬਾ ਜੀ ਕਹਿੰਦੇ ਅਗਲੇ ਹfte ਕਰਾ ਲਿਓ ਅਗਲੇ ਹfte ਲੈ ਕੇ ਗਈ ਕਹਿੰਦੀ ਬਾਬਾ ਜੀ ਬਾਬਾ ਜੀ ਇਹਨੂੰ ਮਨਾ ਕਰੋ ਗੋੜ ਖਾਣ ਨੂੰ ਕਿੰਦੇ ਪੁੱਤਰ ਗੋੜ ਨਾਲ ਖਾਣ ਕਰ ਜ਼ਿਆਦਾ ਚੰਗਾ ਗੁਰ ਚੰਗ ਨਹੀਂ ਹੁੰਦਾ ਉਹ ਕਹਿੰਦੇ ਬਾਬਾ ਜੀ ਐਨੀ ਗੱਲ ਕਹਿਣੀ ਤਾਂ ਪਹਿਲੇ ਹੋਂ ਤੇ ਕਹਿ ਦਿੰਦੇ ਉਹ ਕਹਿੰਦੇ ਉਹ ਮੈਂ ਵੀ ਗੰਦਾ ਸੀਗਾ ਜਦੋਂ ਕਿਸੇ ਨੂੰ ਸਮਝਾਉਣਾ ਹੋਵੇ ਨਾ ਸਾਸਨ ਪਹਿਲਾਂ ਆਪ ਨੂੰ ਸਰਸੇ ਉਤਰਨਾ ਪੈਂਦਾ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਲੋਕ ਖ੍ਰਿਸਤ ਨੂੰ ਛੱਡ ਛੱਡ ਕੇ ਜੰਗਲਾਂ ਵੱਲੋਂ ਪਾਈਦੇ ਸੀ ਨਾ ਉਹ ਚਰਾਸੀ ਸਿੱਧਾਂ ਦੇ ਸਾਹਮਣੇ ਸਾਰੀ ਗੱਲਬਾਤ ਰੱਖ ਕੇ ਸਾਰੀ ਅਮਨ ਚੱਕਰ ਚੱਕ ਕਰਕੇ ਆਮ ਵਿਆਹ ਕਰਾ ਕੇ ਲੋਕਾਂ ਨੂੰ ਦੱਸਿਆ ਕਿ ਇਦਾਂ ਵਿਆਹ ਕਰਾ ਕੇ ਸੰਸਾਰ ਨੂੰ ਕਦੇ ਪੂਰਨਾ ਜੇ ਸਾਰੇ ਇਹ ਬੰਨ ਰਹਿਣ ਲੱਗ ਜਾਣ ਸੰਸਾਰ ਦੀ ਉਪੋਧੀ ਕਿਦਾਂ ਹੋਵੇ ਸੁਖ ਗੁਰੂ ਸਾਹਿਬ ਨੇ ਆਪ ਇਹ ਕਾਰਜ ਕਰਕੇ ਸਾਨੂੰ ਰਸਤਾ ਦਿਖਾਇਆ ਹੁਣ ਆਉਣ ਵਾਲਾ ਸਮਾਂ ਸਾਡੇ ਬੱਚਾ ਵਾਸਤੇ ਮਹਾਰਾਜ ਕਿੰਨਾ ਚੰਗਾ ਲੈ ਕੇ ਆਉਣ ਬੱਚਿਆਂ ਨੂੰ ਚੰਗੇ ਬਣਾਉਣ ਲਈ ਗੁਰੂ ਨਾਨਕ ਦੇਵ ਜੀ ਦੀਆਂ ਬਾਣੀਆਂ ਪੜਾਓ ਗੁਰੂ ਨਾਨਕ ਦੇਵ ਜੀ ਦੀ ਦਿੱਤੀ ਸਿੱਖਿਆ ਤੇ ਚਲਾਓ ਆਪਣੇ ਆਪ ਬੱਚਿਆਂ ਨੂੰ ਸੁੱਖ ਸ਼ਾਂਤੀ ਮਿਲੂਗਾ ਬਹੁਤਾ ਦਾਣ ਦੇਣ ਦੀ ਲੋਕ ਚਾਹ ਲਈ ਕਰਦੇ ਜੇ ਤਾਂ ਮਾਜ ਨਾਲ ਊੜੀ ਬਸਤੀ ਆ ਨਹੀਂ ਗੁਰੂ ਜਿਆਰਿਓ ਦਾਣ ਦੇਣਾ ਤੇ ਹੋਰ ਲਾਲਸਾ ਵਧਦੀ ਹੈ ਹਰਪਰਬ ਮੇਰੇ ਬਗਨਾ ਹਰ ਦੇਰੋ দান ਮੈਂ ਦੱਜੋ ਐਸਾ ਕੱਪੜਾ ਦਿਓ ਐਸੇ ਵਸਤੂਆਂ ਦਿਓ ਜਿਦਨ ਮੇਰਾ ਕਾਰਜ ਸੋਰੇ ਕਿਉਂਕਿ ਐ ਸਤਨਾਮ ਸ੍ਰੀ ਵਾਹਿਗੁਰੂ ਉਹ ਸਿੱਖਿਆ ਦਿਓ ਮਨੁ ਮਹਾਰਾਜ ਜਿਦਨ ਨਾਲ ਮੈਂ ਅਗਲੇ ਪਰ ਜਾ ਕੇ ਸੋਖੀ ਵਸਾਂ ਸਭ ਆਗ੍ਰਣ ਨੇ ਗੁਣ ਨਹੀਂ ਕੋਈ ਕਿਉਂ ਕਰ ਕੰਥ ਨਾ ਰਿਤੇ ਆਗ੍ਰਣਾਂ ਪਰ ਇਹਦੇ ਪੈਰ ਪਛਨੀ ਮੁਣਾ ਗੁਰੂ ਸਾਹਿਬ ਨੇ ਸੋਹ ਗੁਣ ਸਾਡੀ ਛੋੜੀ ਚ ਪਾਉਣ ਸੋਹ ਗੁਣਾਂ ਵਾਲੀ ਧੀ ਜਿਹੜੀ ਹੈ ਨਾ ਅਗਲੇ ਘਰ ਜਾ ਕੇ ਸੌਂਖੀ ਵਸਦੀ ਐ ਕੀ ਨਾ ਸੁਣਈ ਕੋਈਏ ਆਪਣ ਕੰਨਿ ਸੋਏ ਲੱਗੀ ਆਵੇ ਸਾਹਮਣੇ ਨਿਤ ਨ ਪਿਆ ਹੋਏ ਨਾਨਕ ਸੁੱਤੀ ਪਈ ਐ ਜਾਨ ਮੇ ਰਤੀ ਸੰਨ ਗੁਣਾਂ ਦਵਾਈ ਕੰਖੜੀ ਆਉ ਗਣ ਚੰਦੀ ਜਿਸ ਕਰਕੇ ਪਿਆਰਿਓ ਜੇ ਗੁਰੂ ਦੇ ਦਿੱਤੇ ਗੁਣ ਸਾਡੀ ਝੋਲੀ ਚਾਉਣਗੇ ਸਾਡੀਆਂ ਧੀਆਂ ਸੋਖੀਆਂ ਵਸਣਗੀਆਂ ਜੇ ਈਨੋਂ ਪੰਜ ਬਾਣੀਆਂ ਤੁਸੀਂ ਸਿਖਾ ਦਿੰਦੇ ਹੋ ਨਾ ਸੰਤੋ ਸਾਥ ਨੂੰ ਬਟਾਤਾ ਇੱਥੇ ਨਹੀਂ ਦਤਾ ਜੇ ਕਿਸੇ ਨੇ ਨਿਸ਼ਤਾ ਲੈਣਾ ਹੈ ਜੇ ਬੰਦਾ ਕੋਠੀ ਨਾਲ ਵੇਖੇ ਕਾਰਨ ਵੇਖੇ ਇਹ ਵੇਖੇ ਬੱਚੀ ਪੜ੍ਹੀ ਲਿਖੀ ਹੈ ਤੇ ਨਾਲ ਪਾਣੀ ਕਿੰਨੀ ਪੜਦੀ ਹੈ ਜੇ ਕੋ ਬੱਚੇ ਨੂੰ ਘਰ ਲੈ ਆਉਂਗੇ ਤੁਹਾਡੇ ਘਰਾਂ ਦੇ ਮਹਿਲ ਵਿੱਚ ਹੁਣ ਕੀ ਪਿੱਛੇ ਦਾ ਵਾਧਾ ਹੋਣਾ ਜੇ ਆਪਾਂ ਇਹ ਕਹਿ ਦਿੰਨੇ ਆ ਜਦ ਕੀ ਭਾਵੇਂ ਆਉਂਦੀ ਨਾ ਹੋਵੇ ਮੇਰੇ ਦੀ ਜਰੂਰ ਆਉਣੀ ਚਾਹੀਦੀ ਹੈ ਫਿਰ ਨਹੀਂ ਕੰਦੇ ਪੜ ਸਾ ਸੰਗਤ ਗੁੱਸਾ ਮਨ ਕਰਿਓ ਨੀ ਕਮ ਜੋੜ ਦਿੰਦੀ ਹੈ ਨੀ ਪੱਕੀ ਰੱਖਣੀ ਹੈ ਨਾ ਫਿਰ ਤੁਹਾਨੂੰ ਬਾਣੀ ਵੀ ਨਾਲ ਚਾਹੀਦੀ ਹੈ ਅੰਗਰੇਜ਼ੀ ਵੀ ਚਾਹੀਦਾ ਪੁਰਧੂ ਵੀ ਚਾਹੀਦਾ ਹਿੰਦੀ ਵੀ ਚਾਹੀਦੀ ਮੈਂ ਕਿਹਾ 15 ਭਾਸ਼ਾ ਹੋਣੀ ਹੁਣ ਬੱਚਿਆਂ ਨੂੰ ਪਰ ਉਹ ਮਾਇਨੇ ਸਮਾਵੇ ਜਿਹਦੀ ਤੇ ਗੁਰੂ ਸਾਹਿਬ ਨੇ ਸੱਦੀ ਨਹੀਂ ਰੱਖੀ ਐ ਸੋ ਇਹ ਵਿਆਹ ਸ਼ਾਦੀਆਂ ਗੁਰੂ ਸਾਹਿਬ ਨੇ ਸਾਨੂੰ ਨੀ ਰੱਖ ਦਿੱਤੀ ਜਿਹਦੇ ਤੇ ਆਪਾਂ ਚੱਲਣਾ ਸੋ ਮੇਰੇ ਵੱਲੋਂ ਇਹ ਸਮਾਂ ਹੈ ਨਾ ਸਮਾਪਤ ਹੁਣ ਜੇ ਅੰਮ੍ਰਿਤ ਜੀ ਇਹ ਤਾਂ ਪੜਨਾ ਹੀ ਪੜਨਾ ਹੈ ਉਹਨੋਂ ਪਾ ਜਿਹੜਾ ਸਾਹਮਣੇ ਉਹਦੇ ਬੜੇ ਤੰਦਰੁਸਤ ਨੂੰ ਕਹਿਣ ਦਾ ਨਹੀਂ ਆਇਆ ਨਾ ਜਾਇਆ। ਆਉ ਮੇਰੇ ਵੀਰ ਇਹਨੂੰ ਪਤਾ ਮੇਰੇ ਵੀਰ ਤੁਹਾਨੂੰ ਬਹੁਤ ਪਿਆਰ ਕਰਦੇ ਮਖਤਬ ਸਾਹਿਬ। ਸੋ ਉਹਨਾਂ ਦਾ ਮੈਂ ਕਿਹਾ ਮੁੜ ਵੀ ਨਹੀਂ ਸਕਦਾ ਹਾਂ ਤੇ ਵੀਰ ਜੀ ਉਹਨਾਂ ਨੇ ਵੀ ਕਿਹਾ 4-5 ਮਿੰਟ ਦਾ ਸ਼ਬਦ ਪੜਨਾ ਸਾਧ ਸੰਗਤ ਜੀ ਉਹ ਜਿਹੜੇ ਮੈਂ ਜਿੰਨੀ ਵੀ ਬੇਨਤੀ ਕਰਦੇ ਸੀ ਸੰਪੂਰਨ ਸ਼ਰਧਾਂਜ। ਹਾਲਾਂਕਿ ਗੁਰੂ ਨਾਨਕ ਦੇਵ ਜੀ ਦੇ ਵਿਆਰਪੁਰਬ ਤੇ ਬਹੁਤ ਕੁਝ ਕਿਹਾ ਜਾ ਸਕਦਾ ਹੈ। ਇੱਕ ਇੱਕ ਵਿਆਹ ਜਿਹੜੇ ਨਾਮ ਹੈ ਨਾ ਉਹ ਤੇ ਬੜੀ ਲੰਬੀ ਕਥਾ ਹੋ ਸਕਦੀ ਸਰ ਸਿੰਘ ਕੋਈ ਸ਼ੱਕ ਨਹੀਂ ਜਿੰਨਾ ਮਰ ਦੀ ਗਿਆਨ ਲਾਣ ਨੂੰ ਤੁਸੀਂ ਇਕੱਠਾ ਕਰ ਸਕਦੇ ਧੰਨ ਬਿਰ ਕੇ ਨਾ ਆਖੀਆਂ ਬੈਣ ਇਕੱਠੇ ਹੋਏ ਜੇਤ ਜੋਤ ਦੋਏ ਮੂਰਤੀ ਧੰਨ ਬਿਰ ਕਈਏ ਸੋਏ ਇਹਦਾ ਕੀ ਅਰਥ ਪੜਾ ਕੇ ਬਾਣੀ ਤੋਂ ਪੜੀਆਂ ਨੇ ਕਹਿੰਦੇ ਧੰਤਾ ਦੇ ਜੋਗ ਕੋ ਨਹੀਂ ਹੁੰਦੇ ਕਿ ਦੋ ਘਟਕਾਰ ਵਾਲੇ ਘਟਕਾਰ ਵਾਲਾ ਜਿਹੜੇ ਆ ਕਿ ਲੋਕਾਂ ਦੇ ਸਾਹਮਣੇ ਕੋਈ ਆ ਜਾ ਤੁਹਾਡੇ ਘਰ ਦਾ ਕੋਦੇ ਹਾਸਾ ਸਕੇ ਨਾ ਕੇ ਜਾਂ ਹਾਸਾ ਵੀ ਖਾ ਦੇਣ ਲੋਕਾਂ ਨੂੰ ਕੋਈ ਲੜੇ ਨਹੀਂ ਆ ਕਿ ਕਿੰਨੇ ਤੱਕ ਤਰਜੋਦੋਂ ਨਹੀਂ ਆ ਕਿ ਜਿਹੜੇ ਲੋਕਾਂ ਨੂੰ ਕਹਿਣਾ ਸੀ ਲੜੇ ਨਹੀਂ ਹੈਗੇ ਮਾੜਾ ਜਾਂ ਪਰੋਣੇ ਬਾਹਰ ਗਏ ਤਾਂ ਬਗਰੇ ਉਹ ਉੱਥੇ ਕੁਥੀ ਫੇਰ ਕਹਿੰਦੇ ਉਹ ਤੁਹਾਨੂੰ ਦਰਜੋਦ ਨਹੀਂ ਹੁੰਦੇ ਤਾਂ ਫਿਰ ਇਹ ਨਾ ਆਖੀਆਂ ਨ ਬੈਣ ਇਕੱਠੇ ਹੋਏ ਤੇਰੇ ਮਾਰੇ ਤਾਂ ਤਨ ਜੋਤ ਕੋਣ ਹੈ ਕਹਿੰਦੇ ਇੱਕ ਜੋਤ ਦੋਏ ਮੂਰਤੀ ਤਨ ਫਿਰ ਕਈਏ ਸੋਏ ਕਹਿੰਦੇ ਸ਼ਰੀਰ ਦੋ ਹੋਣ ਪਰ ਵਿਆਹ ਤੋਂ ਬਾਅਦ ਸੋਚ ਇੱਕ ਜਨਾਂ ਦੀ ਹੋ ਗਈ ਹੋਵੇ ਨਾ ਅਸਲੀ ਹੋ ਤਨ ਤਾਂ ਤਨ ਜੋਤ ਹੁੰਦੇ ਆ ਤੇ ਜਿਹੜੇ ਵਿਆਹ ਤੋਂ ਬਾਅਦ ਦੋ ਦੋ ਸੋਚਾਂ ਰੱਖਦੇ ਉਹਨਾਂ ਦੀ ਨਿੰਦ ਨਹੀਂ ਜੇ ਵਿਆਹ ਤੋਂ ਬਾਅਦ ਦੋਵੇਂ ਜੀਆਂ ਦੀ ਸੁਰ ਇੱਕ ਹੋ ਜੇ ਸਲਾਹ ਇੱਕ ਹੋ ਜੇ ਸੁੱਖ ਦਾ ਅਹਿਸਾਸ ਨੇ ਕਿਰਨਾਂ ਦਾ ਕੋਈ ਸੁਰਗ ਨਹੀਂ ਥਾ ਸੋ ਐਸ਼ੀ ਬਾਣੀ ਜਿਹਦਾ ਤੁਸੀਂ ਕੀਰਤ ਸੁਣਿਆ ਆਓ ਹੁਣ ਅਗਲਾ ਸਬਜੈਕਟ ਜਿਹਨੂੰ ਪਈਏ ਮੈਂ ਫਰੀਦਕੋਟ ਦੇ ਜਾਮਾਂ ਤੇ ਬਾਬਾ ਫਰੀਦ ਦਾ ਸ਼ਰਧਨਾ ਪੜਾਇਆ ਤੇ ਮੇਰੇ ਵਾਸਤੇ ਵੀ ਬੜੀ ਗੱਲਤ ਲੱਗਦਾ ਹੈ ਮੈਨੂੰ ਇਹ ਸ਼ਰਧ ਨੇ ਬੜਾ ਮਾਨ ਸਨਕਾਰ ਦੁਆਇਆ ਮੈਨੇ ਇਸ ਨੂੰ ਚੰਗਾ ਕਹਿ ਇਹ ਸ਼ਰਧ ਨੇ ਮੈਨੂੰ ਨਵਾਇਆ ਸੋ ਜਿਸ ਕਰਕੇ ਸਾਥ ਸ੍ਰੀ ਜੀ ਬਾਬਾ ਫਰੀਦ ਜੀ ਦੇ ਆਮ ਤਰ੍ਹਾਂ ਦੇ ਸਭ ਦੇ ਹਾਂ ਦੇ ਵਾਕਿਆ ਬਸ ਆਪ ਕੀ ਕਰ ਦੇਣੀ ਐ ਆਹ ਸੱਸ ਨੇ ਮੁਕੜੀ ਜਾਣਾ ਮੈਂ ਸੇ ਇੱਕ ਗੱਲ ਵੇਖੀ ਸੱਸ ਨੇ ਮੈਨੂੰ ਦੱਸਣ ਮੈਂ ਦੇਖਰ ਦਾ ਜੰਦਰ ਸੁਣਨ ਦੀ ਸਮਝਣ ਦੀ ਚਾਹਤ ਬਹੁਤ ਹੈ ਕੋਈ ਸ਼ੱਕ ਨਹੀਂ ਜਦੋਂ ਲਾਣ ਦੀ ਗੱਲ ਚੱਲ ਰਹੀ ਸੀ ਨਾ ਸਾਰੇ ਚੌਂਦੇ ਸਾਨੂੰ ਸਮਝ ਲੱਗੇ ਸਾਰਿਆਂ ਨੂੰ ਬੈਲ ਕੱਢੇ ਸੀ ਭਰੀਏ ਸਮਝੀਏ ਪਰ ਕਿਧਰ ਨੇ ਕਿਧਰ ਅਬ ਇਸ ਨੇ ਹੋ ਗਏ ਆ ਸਭiktarਾਂ ਵਿੱਚ ਹੁਣ ਉਦਾਂ ਤੇ ਗਾਉਣ ਨਹੀਂ ਬੈਠਦੇ ਜਿਹੜੀਆਂ ਬੀਬੀਆਂ ਪਹਿਲਾਂ 7-7 ਦਿਨ ਬੈਠਦੇ ਹੁੰਦੀਆਂ ਸੀ ਅੱਜ ਤਾਂ ਲੋਕੀ ਸੋਹਣ ਨੂੰ ਨਹੀਂ ਦੇਖਦੇ ਕੱਪੜਿਆਂ ਦੀ ਐਪਰੇਸ਼ੀਅਲ ਦੇਖਦੇ ਵੀ ਹੋਇਆ ਕਿ ਨਹੀਂ ਵਿਆਹ ਤੇ ਜਾਣਾ ਸੂਟ ਜੁੱਤੀ ਵੇਖਣੀ ਆਪਣਾ ਪਹਿਰਾਵੇ ਨੂੰ ਮੈਚ ਕਰਣੀ ਇਹ ਚੀਜ਼ਾਂ ਅੱਜ ਆ ਵੀ ਹੋਣੀਆਂ ਪਹਿਲਾਂ ਲੋਕੀ ਵਿਆਹ ਤੇ ਇੱਕ ਜਿਹਦੇ ਕਰ ਖਸ਼ੀਆਂ ਮਨਾਉਂਦੇ ਸੀ ਅੱਜ ਸਿਰਫ ਸਮਝ ਪਤਾ ਕੀ ਫਿਕਰੇ ਅੱਜ ਉਹਦੇ ਵਿਆਹ ਤੇ ਜਾਣਾ ਹੈ ਬਸ ਪਾਪਾ ਪੜਾ ਕੇ ਬਸ ਆਇਆ ਪੈਨ ਹੈ 10 ਮਿੰਟ ਦਾ ਵਿਆਸ ਪਹਿਲਾ 7-7 ਦਿਨ ਦਾ ਵਿਆਸ ਇਹਦਾ 7-7 ਦਿਨ ਇਹਨੇ ਚਾਹ ਦੇ ਨਾਲ ਦੁਜੀਆਂ ਖੁਸ਼ੀਆਂ ਜਾਣਾ ਕਿ ਜਿਹਦਾ ਅੰਤ ਕੋਈ ਨਹੀਂ ਇਹ ਚਾਨ ਕਾਇਮ ਕਰ ਸਕਦੇ ਚਾਨ ਕਾਇਮ ਕਰਨ ਵਾਸਤੇ ਕੋਰਬ ਬਣਾਏ ਜਾਂਦੇ ਹੁੰਦੇ ਚਾਨ ਮਰਨ ਵਾਸਤੇ ਨਹੀਂ ਸੁਭ ਗੁਰ ਪਿਆਰਿਓ ਜਿੱਦਾਂ ਤੁਸੀਂ ਸਮਝ ਸਕਦੇ ਹੋ ਜਿੱਦਾਂ ਵੀ ਬੱਚਿਆਂ ਨੂੰ ਸਮਝਾ ਸਕਦੇ ਹੋ ਛੋੜਨਾ ਜੱਟਾਂ ਕਰੋ ਅਜੇ ਲੋਕੀ ਪਟਾਕੇ ਚ ਚਲਾਉਂਦੇ ਜੋਰੋਂ ਦੇ ਵਿਆਹ ਤੇ ਇਹ ਵੀ ਸੋਚੋ ਕਿ ਲਾਗੇ ਕੋਈ ਗਰੀਬ ਕੋ ਬਿਮਾਰ ਵੀ ਹੋ ਸਕਦਾ ਹੈ ਕੁਝ ਇੰਨਾ ਇੰਨਾ ਵੱਡਾ ਗਜਨਦਾਰ ਪਟਾਕਾ ਚਲਾਉਂਦੇ ਹੋ ਵਿਆਹ ਹੋਇਆ ਵਾ ਆਨੰਦ ਕਰਨ ਦਾ ਵਿਆਹ ਆ ਖੁਸ਼ੀਆਂ ਮਨਾਓ ਉਹਦੇ ਤਰੀਕੇ ਉਹ ਵੀ ਬੜੇ ਹਨ ਪਰ ਝਗੜੇ ਕਰਕੇ ਕਿੰਨਾ ਖੜਕਾ ਕਰਕੇ ਵਿਆਹ ਨੂੰ ਪ੍ਰਬੰਧ ਹੀ ਨਾ ਕਰੋ ਇਹ ਤਾਂ ਪੈਸਾ ਬਰਬਾਦ ਹੁੰਦਾ ਸਮਾਂ ਵੀ ਬਰਬਾਦ ਹੁੰਦਾ ਸਮਝ ਵੀ ਬਰਬਾਦ ਕਰਮਚ ਬਹੁਤ ਸਾਰੀਆਂ ਬਾਣੀਆਂ ਜਿਨ੍ਹਾਂ ਨੂੰ ਪੜ੍ਹ ਕੇ ਸੁਣ ਸਕਦੇ ਹੋ ਜਰੂਰ ਹੈ ਕਿ ਧਿਆਨ ਕਰਿਓ ਮੈਂ ਬੇਨਤੀ ਕਰਦਾ ਹਾਂ ਉਸਤਾ ਹਾਂ ਕਿਉਂਕਿ ਇਹ ਜਿਹੜਾ ਸਬਜੈਕਟ ਹੈ ਨਾ ਵਿਆਹ ਵਾਲਾ ਕਿ ਕਿਸੇ ਨੂੰ ਸਭ ਨੂੰ ਮਿਲਦਾ ਨਹੀਂ ਬਹੁਤ ਘੱਟ ਮਿਲਦਾ ਜੇ ਮਿਲਦਾ ਤੋ ਸਮਾਂ ਨਹੀਂ ਹੁੰਦਾ ਕੋਈ ਜਦੋਂ ਪ੍ਰਾਪਤੀ ਆਏ ਹੁੰਦੇ ਫਿਰ ਉਹਨਾਂ ਦਾ ਰਹਿਣਾ ਚੱਲ ਜਾਂਦਾ ਹੈ ਆਹ ਸਾਰ ਸਾਰੇ ਜਿਬੜੀ ਹੈ ਪੜੀਦਾ thank <laughs> you ਜੋ ਕਿ ਪਿਛਲੇ ਸਾਲ ਵੀ ਗੁਰੂ ਸਾਹਿਬ ਜੀ ਨੇ ਦਾਸਿਆਂ ਪਰਸਵ ਸੇਵਾ ਲਈ ਸੀ ਇਸੇ ਪ੍ਰੀਤਪੁਰ ਸਾਹਿਬ ਜੀ ਦੇ ਪਸੰਦ ਇਸ ਵਾਰ ਵੀ ਗੁਰਮਤਿ ਰਾਗੀ ਕਾਢੀ ਪਾਠੀ ਸਭਾ ਜੋ ਇਥੋਂ ਦੇ ਪ੍ਰਚਾਰਕ ਇਹਨਾਂ ਨੇ ਬਣਾਈ ਹੈ ਉਹਨਾਂ ਦੇ ਵੱਲੋਂ ਪੰਨ ਪੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਕਿਉਂਕਿ ਪਹਿਲੇ ਪ੍ਰਕਾਸ਼ ਮਲੇ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਗ੍ਰੰਥੀ ਸਨ ਇਹ ਗ੍ਰੰਥੀਆਂ ਨੇ ਸਭਾ ਬਣਾਈ ਹੈ ਪ੍ਰਚਾਰਕਾਂ ਨੇ ਸਭਾ ਬਣਾਈ ਹੈ ਉਹਨਾਂ ਵੱਲੋਂ ਇਹ ਪ੍ਰੋਗਰਾਮ ਹੈ ਜੋ ਕਿ ਆਤਮਨਾ ਸੁਗੰਨਕ ਸਮਾਗਮ 23 ਅਕਤੂਬਰ ਦਿਨ ਵੀਰਵਾਰ ਨੂੰ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿਖ ਸਭਾ ਗੁਰਮੁਖ ਲਾਗੀ ਗ੍ਰੰਥੀ ਸਭਾ ਰਜਿਸਟਰ ਫ੍ਰੀ